साहिरी भाग ਮੁਰਦਾਬਾਦ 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 ਸਾਈਡਪਾਕ ਮੁਰਦਾਬਾਦ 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 ਸਾਈਡਪਾਕ ਮੁਰਦਾਬਾਦ ਮੈਂ ਗੁਰਵਿੰਦਰ ਕਿਹੜੀ ਫਰਮ ਕਿਹੜੀ ਫਰਮ ਆਰ ਕੇ ਇੰਟਰਪ੍ਰਾਈਜ਼ ਤੋਂ ਕਿ ਚਰਜੀ ਵੈਨਿਓ ਸਰਕਲ ਵੇਖਦੇ ਆ ਕੀ ਮਸਲਾ ਆ ਸਰ ਮਸਲਾ ਕੁਛ ਨਹੀਂਗਾ ਮਸਲਾ ਤੇ ਛੋਟਾ ਜਿਹਾ ਇਹਨਾਂ ਨੇ ਸਾਡੇ ਸਿਰ ਪਾਇਆ ਹੈ ਮਸਲਾ ਕੁਛ ਨਹੀਂਗਾ ਮਸਲਾ ਇਹ ਆ ਵੀ ਇਹਨਾਂ ਨੇ ਇੱਕ ਪੇਜ ਵਿਖਿਆ ਵੀ ਆਰ ਕੇ ਇੰਟਰਪ੍ਰਾਈਜ਼ ਦੇ ਉੱਤੇ ਇtanto ਕੋਈ ਐਪਲੀਕੇਸ਼ਨ ਆਈ ਹੈ ਕਿ ਸੋਨੋ ਇੱਕ ਹੀ ਗੱਲ ਹੈ ਹਾਂਜੀ ਕੋਈ ਪੇਜ ਬਣਿਆ ਸੀ ਆਰ ਕੇ ਦੇ ਨਾਂ ਤੇ ਉਹਦੇ ਤੇ ਇੰਸਟਾ ਤੇ ਉਹਦੇ ਤੇ ਉਹਨਾਂ ਨੇ ਵੀ ਤੁਸੀਂ ਇਹਨੂੰ ਐਡਵਰਟਾਈਜ਼ ਕਰ ਰਹੇ ਹੋ ਬ੍ਰਾਂਡ ਨੂੰ ਇਹਨਾਂ ਨੇ ਸਾਨੂੰ ਬੁਲਾਇਆ ਉੱਥੇ ਜਲੰਧਰ ਪਈ ਗਏ ਅਹੀਂ ਆਉਦੇ ਵਾਰੋ ਕਿਹਾ ਵੀ ਇਹਦੇ ਲਈ ਸਾਨੂੰ ਟਾਈਮ ਦਿੱਤਾ ਜਾਏ ਕਿਉਂਕਿ ਸਾਡਾ ਨਹੀਂਗਾ ਵੀ ਪੇਜ ਤੇ ਕੋਈ ਵੀ ਅੱਜਕੱਲ ਬਣਾ ਸਕਦਾ ਉਹਦੇ ਵਿਹਾਰ ਦੇ ਇਹਨਾਂ ਨੇ ਜੀ ਸਾਡੇ ਤੋਂ ਤੱਕਾ ਕੀਤਾ ਕੋਈ ਵੈਰੀਫਾਈ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਨਹੀਂ ਸਾਡਾ ਨਹੀਂਗਾ ਕੋਈ ਵੈਰੀਫਾਈ ਨਹੀਂ ਕੀਤਾ ਅਹੀਂ ਉਹਦੇ ਉਹਦੇ ਕੰਪਲੇਨਟ ਨਹੀਂ ਕੀਤੀ ਹੈ ਪੁਲਿਸ ਕੰਪਲੇਂਟ ਕਰਾ ਕਾਰਵਾਈ ਕਰਦੇ ਖਿਲਾਫ ਪੁਲਿਸ ਕੰਪਲੇਂਟ ਆਲਰੇਡੀ ਦਿੱਤੀ ਹੋਈ ਹੈ ਤੇ ਵੈਰੀਫਾਈ ਕੀਤਾ ਜਾਵੇ ਤੇ ਕਿਹਨੇ ਕਿਹਨੇ ਠੇਕੇਦਾਰ ਸੀ ਅਮਰਸਰ ਦੀ ਐਕਸਾਈਜ਼ ਵਿਭਾਗ ਵੱਲੋਂ ਜੀ ਸਾਡਾ ਆਰ ਕੇ ਇੰਟਰਪ੍ਰਾਈਜ਼ ਜਿਹੜਾ ਠੇਕਾ ਜੀ ਉਹਨੂੰ ਬਿਨਾਂ ਇੱਕ ਜੀ ਕੁਝ ਸੌਲਡ ਪ੍ਰੂਫ ਤੋਂ ਬਹਾਨਾ ਬਣਾ ਕੇ ਸਾਨੂੰ ਪ੍ਰੈਸ਼ਰਾਈਜ਼ ਕਰਕੇ ਪ੍ਰੈਸ਼ਰਾਈਜ਼ ਮਸਲਾ ਇਹ ਹੈ ਜੀ ਵੀ ਸਾਡੇ ਇਸ ਗਰੁੱਪ ਦੇ ਵਿੱਚ ਜੋ ਸਰਕਾਰ ਵੱਲੋਂ ਸਰਕਾਰੀ ਰੇਟ ਆ ਜੋ ਸਰਕਾਰੀ ਰੇਟ ਆ ਉਹਨਾਂ ਅਧਾਰਤ ਕੀਤੇ ਗਏ ਉਸ ਰੇਟ ਤੇ ਅਸੀਂ ਦਾਰੂ ਵੇਚ ਰਹੇ ਹਾਂ ਜੀ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਡੀਸੀ ਗਰਗੀ ਸਾਹਿਬ ਵੱਲੋਂ ਪੀ ਤੁਸੀਂ ਜਿਹੜੀ ਇਹ ਸ਼ਰਾਬ ਜਿਹੜੀ ਆ ਜਿੱਦਾਂ ਦੂਜੇ ਠੇਕੇਦਾਰ ਲੋਕਾਂ ਨੂੰ ਲੁੱਟਦੇ ਆ ਤੁਸੀਂ ਵੀ ਲੁੱਟੋ ਜੀ ਸਾਨੂੰ ਕੱਲ ਵੀ ਦਫ਼ਤਰ ਬੁਲਾਇਆ ਗਿਆ ਜੀ ਸਾਡੇ ਜਿਹੜੇ ਆਨਰ ਆ ਸਾਡੇ ਮੇਨ ਬੰਦੇ ਸਾਰੇ ਜਲੰਧਰ ਗਏ ਸੀ ਸਾਨੂੰ ਇਹੀ ਪ੍ਰੈਸ਼ਰ ਹੈ ਜੀ ਬਾਰ ਬਾਰ ਕੀਤਾ ਜਾ ਰਿਹਾ ਵੀ ਤੁਸੀਂ ਰੇਟ ਵਧਾਓ ਰੇਟ ਵਧਾਉਂਦਾ ਫਿਰ ਇਹਨਾਂ ਨੇ ਇੱਕ ਛੋਟਾ ਜਿਹਾ ਬਹਾਨਾ ਲੱਭ ਕੇ ਸਾਡੇ ਅੱਜ ਜਿਹੜਾ ਠੇਕਾ ਜਿਹੜਾ ਇਹਨੂੰ ਸੀਲ ਕਰਤਾ ਗਰੁੱਪ ਨੂੰ ਦੱਸੋ ਜੀ ਅਸੀਂ ਉਹਦੇ ਬਾਰੇ ਜਿਹੜਾ ਕਹਿੰਦੇ ਇਹਦਾ ਕੋਈ ਇੱਕ ਪ੍ਰੂਫ ਹੈ ਵੀ ਪੇਜ ਜਿਹੜਾ ਜੀ ਇਹਨਾਂ ਨੇ ਪੇਜ ਬਣਾਇਆ ਸੀ ਪੇਜ ਤੇ 60 ਲੱਖ ਰੁਪਏ ਦਾ ਸਾਨੂੰ ਫਾਈਨ ਪਾਤਾ ਇੱਕ ਪਾਜੀ ਤੁਹਾਨੂੰ ਰੇਟ ਵਧਾਉਂਦਾ ਨਾ ਉਹਨੂੰ ਕੀ ਫਾਇਦਾ ਡਿਪਾਰਟਮੈਂਟ ਨੂੰ ਲੁੱਟੋ ਜੀ ਲੋਕਾਂ ਕਹਿੰਦੇ ਲੁੱਟੋ ਲੋਕਾਂ ਨੂੰ ਜੀ ਇਹ ਹੈ ਨਾ ਵੀ ਲੁੱਟੋ ਜੀ ਉਹਨਾਂ ਨੂੰ ਪ੍ਰੈਸ਼ਰ ਆਈ ਜਾ ਜਿੱਥੋਂ ਜਿਹੜੇ ਕਿਸੇ ਨੂੰ ਨਹੀਂ ਕਿਹਾ ਸਿਰ ਤੇ ਤੁਹਾਡੇ ਸਾਡੇ ਜੀ ਸਿਰਫ ਸਾਡੇ ਆਰਕੇ ਇੰਟਰਪੈਜ ਜੀ ਕਿਸੇ ਦਾ ਹੋਰ ਨਹੀਂ ਨਾ ਆਇਆ ਸਾਡੇ ਸਾਡੇ ਜੀ ਕਿਵੇਂ ਤੁਸੀਂ ਕਹਿੰਦਾ ਲੁੱਟੋ ਉਹਨਾਂ ਨੂੰ ਹਾਂ ਬਸ ਜੀ ਰੇਟ ਸਪੈਸ਼ਲਤਾ ਹੀ ਦੇ ਰਹੇ ਜੀ ਇਹ ਤੁਸੀਂ ਹੂ ਨਹੀਂ ਦਿੰਦੇ ਪਹਿਲਾਂ ਪਿਛਲੇ ਸਾਲ ਜਾਂ ਉਸ ਤੋਂ ਪਹਿਲੇ ਜਾਂ ਉਸ ਤੋਂ ਪਹਿਲੇ ਪਹਿਲੇ ਸਾਲ ਸਰਕਾਰ ਨੇ ਕੋਈ ਸਰਕਾਰੀ ਰੇਟ ਨਹੀਂ ਸੀ ਨਿਰਧਾਰਤ ਕੀਤੇ ਇਸ ਸਾਲ ਉਹਨਾਂ ਨੇ ਸਾਨੂੰ ਕਿਹਾ ਜੀ ਸਰਕਾਰੀ ਰੇਟ ਇਹ ਤੁਸੀਂ ਸਰਕਾਰ ਤੋਂ ਲੈ ਸਕਦੇ ਪਹਿਲੇ ਤੋਂ ਸਰਕਾਰੀ ਸੀ ਤੇ ਪੈ ਸਰਕਾਰੀ ਗਏ ਸਾਰੇ ਬੈਂਕ ਕਰ ਸਕਦੇ ਕਿ ਜਿਸ ਤਰ੍ਹਾਂ ਪਹਿਲਾਂ ਬਾਕੀ ਥੇਕੇ ਵਾਲੇ ਲੁੱਟਦੇ ਸੀ ਲੋਕਾਂ ਨੂੰ ਤੁਸੀਂ ਵੀ ਕਰੇ ਲੁੱਟਦੇ ਸੀ ਦਾਜੀ ਜੀ ਬਿਲਕੁਲ ਨਹੀਂ ਸਾਨੂੰ ਤਾਂ ਪੈਲਸਾਂ ਵਿੱਚ ਸਰਕਾਰੀ ਰੇਟ ਵੇਚਦੇ ਰਹੇ ਜੀ ਸਾਡੇ ਕੋਲ ਪ੍ਰੂਫ ਹੈਗੇ ਸਾਰੇ ਸਾਨੂੰ ਤੇ ਬਾਰ ਬਾਰ ਪ੍ਰੈਸ਼ਰ ਆਜੀ ਸਾਨੂੰ ਇਹ ਕੀਤਾ ਜਾਂਦਾ ਇਹ ਵੀ ਇਦਾਂ ਧੱਕਾ ਨਹੀਂ ਚਾਹੀਦਾ ਸਾਡੇ ਰੋਜ਼ਗਾਰ ਹੈ ਜੀ ਅਸੀਂ ਨੌਕਰੀ ਕਰਨੇ ਆ ਸਾਡੇ ਆ 50 ਸੇਲਮੈਨਾਂ ਅਜ ਬੇਰੋਜ਼ਗਾਰ ਕਰਤੇ 60 ਲੱਖ ਰੁਪਏ ਦਾ ਸਾਡੀ ਫਰਮ ਦਾ ਨੁਕਸਾਨ ਕਰਤਾ ਤੇ ਇਨਾ ਧੱਕਾ ਚਾਹੀਦਾ ਨਹੀਂ ਪੋਲੀਟਿਕਲ ਪ੍ਰੈਸ਼ਰ ਹੈ ਤੇ ਡਿਪਾਰਟਮੈਂਟ ਸਾਰਾ ਵੇਖੋ ਜੀ ਅਣਕਿਤੇ ਧੱਕਾ ਕਰਦਾ ਪਿਆ ਸੀਲ ਕਰਦਾ ਪਿਆ ਅਸੀਂ 10 ਧੱਕੇ ਪਏ ਜੀ ਤਕਰੀਬਨ 13 ਧੱਕੇ ਰਜੀਤਾ ਵੀ ਨੂੰ ਕੀ ਜੀ ਤੇ ਜਿਹੜਾ ਹਿਆਤ ਗਰੁੱਪ ਆ ਕੋਈ 35 ਧੱਕੇ ਉਧਰ ਸੀਲ ਕਰਤੇ ਟੋਟਲ ਕਿੰਨੇ ਧੱਕੇ ਹੋ ਗਏ ਟੋਟਲ 35 ਤੇ 13 48 ਧੱਕੇ ਸਰਕਾਰ ਨੂੰ 48 ਠੇਕੇ ਦਾ ਕਿੰਨਾ ਇਨਸਾਨ ਹੋ ਗਿਆ ਲਗਰ ਬਹੁਤ 60 ਲੱਖ ਦਿੱਲੀ ਹਾਂਜੀ ਹਾਂਜੀ ਇੱਕ ਦਿਨ ਦੀ ਜਿਹੜੀ ਸਾਡੇ ਫਰੀਜ਼ ਦੀ ਰੈਵੀ ਨੂੰ ਪਾ ਕੇ ਇਹਦੇ ਵਿੱਚ ਜੋ ਬਿਲਕੁਲ ਹੈ ਜੀ ਸਰਕਾਰੀ ਰੇਟ ਹੈ ਜਿਹੜਾ ਸਾਨੂੰ ਸਿਰਫ ਇਹੋ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬਾਰ ਬਾਰ ਜਿਹੜੇ ਜੀ ਸੀ ਗਰਗ ਸਾਹਿਬ ਨੇ ਸਾਨੂੰ ਬਾਰ ਬਾਰ ਸਾਡੇ ਜਿਹੜੇ ਮੇਨ ਮਾਲਕ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀ ਹੁੰਦੇ ਨੇ ਕਿ ਤੁਸੀਂ ਰੇਟ ਵਧਾਓ ਰੇਟ ਵਧਾਓ ਰੇਟ ਵਧਾਓ ਨਾ ਵਧਾਉਣ ਦੀ ਸਜ਼ਾ ਸਾਨੂੰ 60 ਲੱਖ ਰੁਪਏ ਮਤਲਬ ਜਿਹੜਾ ਤੁਹਾਡਾ ਬਣਿਆ ਪੇਜ ਬਣਿਆ ਕੋਈ ਸਾਈਬਰ ਸੈੱਲ ਕੋਲ ਲਾਉਗੇ ਜੀ ਉਹਦੇ ਬਾਰੇ ਅਸੀਂ ਆਲਰੇਡੀ ਜਿਹੜੀ ਹੈ ਕੰਪਲੇਂਟ ਦੇ ਪਾ ਚੁੱਕੇ ਹਾਂ ਜੀ ਪਰ ਉਹਦੇ ਆ ਨਾਮ ਵੇਟ ਕਰਨ ਤੋਂ ਬਿਨਾਂ ਹੀ ਸਾਡੇ 'ਤੇ ਕਾਰਵਾਈ ਕੀਤੀ। ਸਾਈਬਰ ਸੈੱਲ ਨੇ ਕੀ ਕੀਤਾ ਉਹਦੇ ਬਾਰੇ? ਇਹ ਪਹਿਲਾਂ ਜੀ ਮੈਂ ਤੇ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਵੀ ਪਹਿਲਾਂ ਇਹ ਜਿਹੜੇ ਪੇਜ ਚੱਲਦੇ ਰਹੇ ਆ ਜੀ। ਅਸੀਂ ਐਪਲੀਕੇਸ਼ਨ ਵੀ ਦਿੱਤੀ ਵੀ ਵੈਰੀਫਾਈ ਕੀਤਾ ਜਾਵੇ। ਜੀ ਤੇ ਪਾਇਆ ਕੀ? ਤੇ ਪਹਿਲਾਂ ਵੀ ਪੇ ਕਿੰਨੀ ਦਿਨ ਤੋਂ ਪੇਜ ਚੱਲੇ ਰਿਹਾ? ਪਤਾ ਹੀ ਨਹੀਂ ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ। ਅਸੀਂ ਉਹਦੇ ਬਾਰੇ ਕੰਪਲੇਨਟ ਦਿੱਤੀ ਚੁੱਕੇ ਆ। ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੰਮ ਹੋਇਆ? ਇਹ ਭਾਜੀ 3-4 ਦਿਨ ਤੋਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ, ਲੋਟੋ ਲੋਕਾਂ ਨੂੰ ਲੁੱਟੋ। ਠੀਕ ਠੀਕ ਬਸ ਇਹ ਇਹ ਜਿਹੜੀ ਸਾਨੂੰ 60 ਲੱਖ ਦੀ ਸਜ਼ਾ ਮਿਲੀ ਹੈ ਜਨਤਾ ਨੂੰ ਨਾ ਲੁੱਟਣ ਦਾ ਸਾਨੂੰ ਇਹ ਮਿਲੀ ਹੈ ਜੀ ਮੰਨਦੇ ਹੋ ਕਿ ਜੇ ਉਹ ਪੇਜ ਦੇ ਵਿੱਚ ਕੋਈ ਵਾਇਲੇਸ਼ਨ ਸੀ ਕਿ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਸੀ ਚਾਹੀਦੀ ਸੀ ਜੀ ਚਾਹੀਦੀ ਸੀ ਬੇਤੋ ਲੋਕ ਕੜੇ ਸਟੈਪ ਚੁੱਕ ਕੇ ਜਾਣ ਕਿ ਉਹ ਅੱਗੇ ਫਰਦਰ ਕੀ ਅਸੀਂ ਕਾਨੂੰਨੀ ਲੜਾਈ ਲੜਾਂਗੇ ਜੀ ਬੋ ਸਾਨੂੰ ਸਰਕਾਰੀ ਰੇਟ ਤੇ ਆਪਾਂ ਸੇਲ ਕਰ ਸਕਦੇ ਹਾਂ ਜੀ ਉਹਦੇ ਬਾਰੇ ਆਪਾਂ ਕੋਰਟ ਤੇ ਜਾਵਾਂਗੇ ਮਾਣ ਜੋ ਕੋਰਟ ਤੇ ਸਾਨੂੰ ਯਕੀਨ ਹੈ ਤੁਸੀਂ ਸੀਨੀਅਰ ਅਫਸਰ ਹੈ ਸਾਰੇ ਜੀ ਤੁਸੀਂ ਪਤਨ ਸ਼ਰਾਬ ਕਿਦਾਂ ਪੀਂਗੇ ਜਿੱਥੇ ਮੈਂ ਤਾਂ ਭਾਜੀ ਇਹ ਇਹ ਵੇਖੋ ਜੀ ਤੁਸੀਂ ਸਾਡੇ ਸਾਰੇ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਭਾਈ ਜਾਰ ਕਰ ਤੁਹਾਨੂੰ ਵੀ ਦੱਸੋ ਵੀ ਇੱਥੇ ਵਿੱਚੋ ਜੇ ਸਰਕਾਰੀ ਰੇਟ ਤੇ ਪਬਲਿਕ ਨੂੰ ਦਾਰੂ ਵੇਚੀ ਤੇ ਇਹਦੇ ਵਿੱਚ ਕੋਈ ਨੁਕਸਾਨ ਹੋਇਆ ਜੀ ਕਿ ਲੱਗਦਾ ਸਕੇ ਜਦੋਂ ਸਾਨੂੰ ਨਹੀਂ ਕੋਈ ਨੁਕਸਾਨ ਹੋ ਰਿਹਾ ਤੇ ਫਿਰ ਇਹਦੇ ਵਿੱਚ ਸਰਕਾਰ ਨੂੰ ਤਾਂ ਕਾਹਦਾ ਵਿਭਾਗ ਨਕਸਾਈ ਨੂੰ ਭਾਗ ਨੂੰ ਕੀ ਉਹਦੇ ਵਿੱਚ ਨੁਕਸਾਨ ਹੋ ਰਿਹਾ ਹੈ ਬੜੇ ਕੋਸ਼ੇ ਜੀ ਦਾਰੂ ਸਸਤੀ ਮਿਲਦੀ ਹੈ ਜੀ ਭਾਜੀ ਸਸਤੀ ਦੀ ਸਾਨੂੰ ਸੱਜਾ ਮਿਲ ਗਈ ਜੀ 60 ਲੱਖ ਰੁਪਈਆ ਸਾਡਾ ਨੁਕਸਾਨ ਕਰਦਾ ਸਰਕਾਰ ਨੂੰ ਘਾਟਾ ਬਹੁਤ ਜੀਦਾ ਸਰਕਾਰ ਵੈਸੇ ਤੇ ਸਰਕਾਰ ਕਹਿੰਦੀ ਹੈ ਤੇ ਸੀਐਮ ਸਾਹਿਬ ਨੂੰ ਮੰਗ ਕਰਦੇ ਹੋ ਕਿ ਤੁਸੀਂ ਹਰ ਥਾਂ ਕਹਿੰਦੇ ਜੋ ਵੀ ਕਰਾਪਸ਼ਨ ਖਤ ਤੁਸੀਂ ਲੁੱਟੋ ਲੋਕਾਂ ਨੂੰ ਜੀ ਲੋਕਾਂ ਨੂੰ ਸੁਣਤਾ ਨਾ ਦਿਓ ਲੁੱਟੋ ਲੋਕਾਂ ਨੂੰ ਸਾਨੂੰ ਐਕਸਾਈਜ਼ ਵਿਭਾਗ ਦੇ ਡੀਸੀ ਗਰਗ ਸਾਹਿਬ ਨੇ ਸਾਡੇ ਐਕਸਾਈਜ਼ ਵਿਭਾਗ ਦੇ ਹੋਰ ਜਿਹੜੇ ਕਰਮਚਾਰੀ ਇਹੀ ਸਾਨੂੰ ਪ੍ਰੈਸ਼ਰ ਪਾ ਰਹੇ ਨੇ ਤੁਸੀਂ ਰੇਟ ਵਧਾਓ ਜਿਹੜੇ ਅਸਰ ਮੋਗੇ ਤੇ ਆਏ ਜਿਹਨਾਂ ਦੇ ਆਸੀ ਇਹ ਸਾਰੇ ਜੀ ਉਹਨਾਂ ਦੇ ਡੀਸੀ ਗਰਗਸਾਹਿਬ ਵੀ ਦਾ ਸਕਦੇ ਆ ਉਹਨਾਂ ਦੀਆਂ ਟੀਮਾਂ ਸਾਰੀਆਂ ਜੀ ਤਿੰਨ ਦਿਨ ਤੋਂ ਸਾਡੇ ਖਿਲਾਫ ਟੀਮ ਹੈਲਪਲੀ ਸਾਨੂੰ ਬੁਲਾਇਆ ਸੀਗਾ ਤਾਂ ਕਿ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਵਰਸਨ ਨਾ ਹੋਵੇ ਉਹਦੇ ਲਈ ਪੁਲਿਸ ਟੀਮ ਕੇਮ ਹੇਅਰ ਸੋ ਥੈਟ ਕੋਈ ਐਸਾ ਅਨਫੋਰਸੀਨ ਇਵੈਂਟ ਨਾ ਕ੍ਰੀਏਟ ਹੋਵੇ ਜਾਂ ਰਕਸ ਨਾ ਕ੍ਰੀਏਟ ਹੋਵੇ ਉਸਦੀ ਸਿਕਿਉਰਿਟੀ ਲਈ ਵੀ ਕੇਮ ਹੈ ਹਲੇ ਪੀਸਫੁਲ ਹੈ ਜੀ ਸਾਨੂੰ ਤਾਂ ਜੀ ਆਰਡਰਸ ਆਏ ਆ ਵੀ ਆਰ ਜਸਟ ਕੰਪਲਾਈਂਗ ਸਾਨੂੰ ਵੀ ਹੁਣੇ ਆਰਡਰਸ ਆਏ ਫਲੈਸ਼ ਹੋਏ ਸੀਗੇ ਕਿ ਐਵੇਂ ਕਰ ਰਹੇ ਆ ਤੇ ਸਾਨੂੰ ਪੁਲਿਸ ਹੈਲਪ ਦੀ ਲੋੜ ਹੈ ਨਹੀਂ ਫਿਲਹਾਲ ਹਲੇ ਇਟ ਬਾਕੀ ਵੀ ਆਰ ਹੇਅਰ ਤਾਂ ਕਿ ਐਸਾ ਮਾਹੌਲ ਖਰਾਬ ਨਾ ਹੋ ਐਸੀ ਪ੍ਰੀਵੈਂਸ਼ਨ ਵੀ ਇੱਥੇ ਆ ਗਏ ਜੀ ਰੰਜੀ ਦਾ ਵੀ ਟੋਟਲ ਕਿਰੇ ਟੇਕੇੜੇ ਸੀਲ ਕੀਤੇ ਜਾ ਰਹੇ ਸਿਰ ਸੀਲਿੰਗ ਦਾ ਤਾਂ ਤੁਹਾਨੂੰ ਨਹੀਂ ਪਤਾ ਐਕਸਾਈਜ਼ ਡਿਪਾਰਟਮੈਂਟ ਮਸ ਨੋ ਇਟ ਬੈਟਰ ਵੀ ਆਰ ਹੇਅਰ ਫॉर ਜਸਟ ਲਾਅ ਐਂਡ ਆਰਡਰ ਮੇਨਟੇਨੈਂਸ ਵੀ ਆਰ ਗੇਟਿੰਗ ਦੋ ਫਾਈਲ ਕਨਫਰਮੇਸ਼ਨ ਥੈਟ ਵਟ ਟਾਈਪ ਆਫ ਵਾਇਲੇਸ਼ਨ ਹੈਵ ਬੀਨ ਡਨ ਹੇਅਰ ਥੈਟ ਪਰਟੇਨਸ ਟੂ ਦੀ ਲਾਜ਼ ਵਿਚ ਆਰ ਰਿਗਾਰਡਿੰਗ ਟੂ ਦੀ ਕਸਟਮਸ ਐਂਡ ਐਕਸਾਈਜ਼ ਡਿਪਾਰਟਮੈਂਟ ਜਿਹੜਾ ਵੀ ਉਹਨਾਂ ਨੂੰ ਪਤਾ ਹੈਗੇ ਉਹਨਾਂ ਨੂੰ ਵਾਇਲੇਸ਼ਨ ਸਾਨੂੰ ਜਸ ਦੇ ਰਿਕੁਐਸਟੇਸ਼ਨ ਦਾ ਆਸਕ ਫਾਰ ਦੀ ਪੁਲਿਸ ਹੈਲਪ ਕਿ ਕੋਈ ਐਸਾ ਲਾਅ ਇਨ ਆਰਡਰ ਸਿਚੁਏਸ਼ਨ ਨਾ ਹੋਵੇ। ਥੈਂਕ ਯੂ। ਹੈਵ ਅ ਨਾਈਸ ਡੇ। ਦੇਸੀ ਇਸ ਆ ਵਾਇਲੇਸ਼ਨ ਐਕਸਾਈਜ਼ ਰੂਲ ਤੋਂ ਉਹਦੇ ਕਰਕੇ 2 ਦਿਨੋਂ ਸੇ ਬੰਦ ਕੀਤੇ ਗਏ। ਕੋਰੇ ਨੂੰ ਲੈ ਕੇ ਗੱਲਬਾਤ ਹੋਣੀ ਚਾਹੀਦੀ। ਮੈਂ ਰੇਟਾਂ ਦੇ ਕੋਈ ਨਹੀਂ ਵਾਇਲੇਸ਼ਨ। ਵਾਇਲੇਸ਼ਨ ਹੈ ਐਕਸਾਈਜ਼ ਰੂਲ ਦੀ ਵਾਇਲੇਸ਼ਨ ਕੀਤੀ ਦੀ ਇਹਨਾਂ ਨੇ ਐਡਵਰਟਾਈਜ਼ਮੈਂਟ ਕਿਉਂ ਦੇ ਕੀਤਾ। ਕੁਈ ਰੇਟ ਦਾ ਰੋਲਾ ਪੈਂਦਾ ਵੀ ਉਹਦੇ ਵਿੱਚ ਹੈਗਾ ਕੋਈ ਇਸ਼ੂ ਕੋਈ ਸਪੈਸ਼ਲ ਸੈਂਪਲ ਵਗੈਰਾ ਦਾ ਵੀ ਕੋਈ ਰੋਲਾ ਹੈ ਕਿ ਕੋਈ ਸੈਂਪਲਿੰਗ ਹੋਣੀ ਕਿ ਕਿਸ ਕਰਕੇ ਬੰਦ ਕੀਤਾ ਹੈ ਜੀ ਸਾਈਜ਼ ਨੂੰ ਜੀ ਵਾਇਓਲੇਸ਼ਨ ਹੈ ਜੀ ਹੈ ਕਿਸ ਚੀਜ਼ ਦੀ ਵਾਇਓਲੇਸ਼ਨ ਹੈ ਐਡਵਰਟਾਈਜ਼ਮੈਂਟ ਸਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਉਹਨਾਂ ਦਾ ਕਹਿਣਾ ਹੈ ਕਿ ਰੇਟ ਰੇਟ ਦੇ ਲਈ ਹੈ ਕਿ ਜਿਹੜੇ ਜਿਹੜੇ ਸਸਤੇ ਕਿਤੇ ਪਤਾ ਨਹੀਂ ਅੱਛਾ ਸਰ ਇਸ ਤੋਂ ਇਲਾਵਾ ਹੋਰ ਵੀ ਕਿਹੜੇ ਕਿਹਨੇ ਕਿਹੜੇ ਮਾਰਦੇ ਨੇ ਨੇਸ਼ਨ ਕਿਹੜਾ ਠੀਕ ਬਾਕੀ ਦਾ ਹੋਰ ਵੀ ਕੁਝ ਜਿਹੜੇ ਹੈ ਕਿਹੜੇ ਕਿਹੜੇ ਠੀਕ ਹੋ ਰਹੇ ਹੈ ਅੱਧੂ ਕੋ ਪਹਿਲਾਂ ਉਹ ਹੋ ਰਿਹਾ ਉਸ ਹਾਂ ਹੋ ਰਿਹਾ ਮੇਨ ਆਰ ਕੇ ਗਰੁੱਪ ਇਹ ਕਿਹੜ ਲੋਕੀ ਜਿਹੜਾ ਬੋਇਲਰ ਕਰੀ ਕੋਈ ਨਹੀਂ ਵਾਹ ਦਗਾ ਜੀ ਕਿਹੜੀ ਕਿਹੜੀ ਵਾਇਲੇਸ਼ਨ ਕੀਤੀ ਹੈ ਜੀ ਟੋਟਲ ਕਿੰਨੇ ਟੈਕ ਆ ਗਏ ਕਿਹੜੀ ਕਿਹੜੀ ਬੋਇਲਰ ਚੱਲਾ ਕਿਹਦੇ ਨਾਲ ਐਡਵਰਟਾਈਜ਼ਮੈਂਟ ਦੀ ਬਣ ਕੀਤੀ ਹੈ ਜੀ ਐਡਵਰਟਾਈਜ਼ਮੈਂਟ ਬਾਕੀ ਗੇਜ ਦੇ ਨਾਲ ਉਹ ਬਾਕੀ ਟਵਰ ਲੱਗੇ ਸਰ ਕਿੰਨੇ ਠੇਕੇ ਸਰ ਕੀ ਤਸਦੀਕ ਲਈ ਟੋਟਲ ਕਿੰਨੇ ਠੇਕੇ ਆ ਤੇ ਕਿਹੜੀ ਫਰਮ ਹੈ ਸਰ ਅਤੇ ਤੇਰਾ ਰਣਜੀਤ ਰਣਜੀਤ ਫਰਮ ਕਿਹੜੀ ਹੈ ਜੀ ਪਹਿਲਾਂ ਇਹ ਕਿਹੜੀ ਫਰਮ ਹੈਗੀ ਉਤਾਰਕੇ ਐਂਟਰਪ੍ਰਾਈਜ਼ ਉਹ ਕਹਿੰਦਾ ਧੰਗਾ ਕੀਤਾ ਜਾ ਰਿਹਾ ਹੈ ਸਾਡੇ ਨਾਲ ਜੀ ਸਰ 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 ਕਿਹੜੀ ਤਰ੍ਹਾਂ ਦੇ ਤਹਿਤ ਇਹ ਕੀਤਾ ਗਿਆ ਜੀ ਬੰਦਾ ਤੇਜ ਹੈ ਜਿਹਦੇ ਥਰੂ ਐਡਵਰਟਾਈਜ਼ਮੈਂਟ ਹੋ ਰਹੀ ਹੈ ਉਸ ਨੂੰ ਮੈਂ ਇਫੈਕਟ ਤੋਂ ਬਾਅਦ ਕੀਤਾ ਕਿ ਹੋਇਆ ਨਾ ਕਿਉਂਕਿ ਅੱਛਾ ਉਹ ਇੰਨੇ ਵੱਲੋਂ ਚਲਾਇਆ ਜਾ ਰਿਹਾ ਸੀ ਆਹ ਕਿਹਦੇ ਵੱਲੋਂ ਉਤਾਰਕੇ ਵੱਲੋਂ ਚਲਾਇਆ ਜਾ ਰਿਹਾ ਹੈ ਪੇਜ ਸਰ ਇਹ ਕਿਹੜੀ ਤਰ੍ਹਾਂ ਵਾਲੇ ਤਹਿਤ ਜਿਹੜਾ ਸੀਲ ਕੀਤਾ ਜਾ ਰਿਹਾ ਜੀ 36 36 ਦੀ ਰੀਤੀ ਹੂੰ